ਆਹ ਵੀਡੀਓ ਨੂੰ ਦੇਖ ਕੇ ਸਾਰੀ ਹੀ ਦੁਨੀਆ ਹੈਰਾਨ ਰਹਿ ਗਈ। ਅਜੇ ਤੱਕ ਕਿਸੇ ਨੂੰ ਵੀ ਨਹੀਂ ਪਤਾ ਵੀ ਆਹ ਵੀਡੀਓ 'ਚ ਹੋਇਆ ਕੀ ਆ। ਤੁਸੀਂ ਸਾਫ਼-ਸਾਫ਼ ਇਸ ਵੀਡੀਓ 'ਚ ਦੇਖ ਸਕਦੇ ਹੋ ਵੀ ਆਹ ਗੱਡੀ ਲੰਘ ਕੇ ਗਈ ਏ ਤੇ ਇਸ ਦੇ ਪਿੱਛੇ ਜੋ ਆ ਸਕੂਟਰੀ ਆ ਰਹੀ ਏ ਨਾ, ਸਕੂਟਰੀ ਤੇ ਕੋਈ ਵੀ ਬੈਠਾ ਨਹੀਂ ਹੋਇਆ। ਸਕੂਟਰੀ ਬਿਨਾਂ ਕਿਸੇ ਡਰਾਈਵਰ ਤੋਂ ਚੱਲਦੀ ਪਈ ਆ। ਸੋ ਇਹ ਵੀਡੀਓ ਹੁਣ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਆ। ਲੋਕ ਕਹਿ ਰਹੇ ਆ ਕਿ ਇਹ ਕੋਈ ਭੂਤ ਆ, ਕੋਈ ਆਤਮਾ ਵਾ ਜੋ ਸਕੂਟਰੀ ਨੂੰ ਚਲਾ ਰਹੀ ਆ। ਕਈਆਂ ਦਾ ਤਾਂ ਇੱਥੇ ਇਹ ਵੀ ਕਹਿਣਾ ਵਾ ਕਿ ਇਸ ਜਗ੍ਹਾ ਤੇ ਕਿਸੇ ਦਾ ਐਕਸੀਡੈਂਟ ਹੋਇਆ ਸੀ ਕੁਝ ਦਿਨ ਪਹਿਲਾਂ, ਜੋ ਬਹੁਤ ਭਿਆਨਕ ਸੀ। ਉਹ ਕੁੜੀ ਸਕੂਟਰੀ ਤੇ ਜਾ ਰਹੀ ਸੀ ਜਿਸ ਦੀ ਮੌਤ ਹੋ ਗਈ ਤੇ ਹੁਣ ਉਸ ਦੀ ਹੀ ਆਤਮਾ ਇਸ ਸਕੂਟਰੀ ਤੇ ਘੁੰਮ ਰਹੀ ਆ। ਬਹੁਤ ਸਾਰੇ ਲੋਕ ਇਹ ਗੱਲ ਵੀ ਕਹਿੰਦੇ ਆ ਕਿ ਵੀਡੀਓ A I ਨਾਲ ਬਣੀ ਆ, ਪਰ ਯਾਰੋ ਇਸ ਵੀਡੀਓ ਨੂੰ ਦੇਖ ਕੇ ਤਾਂ ਇਹ ਲੱਗਦਾ ਹੈ ਕਿ ਇਹ ਵੀਡੀਓ A I ਨਾਲ ਨਹੀਂ ਬਣੀ। ਪਰ ਜਿੱਦਾਂ ਵੀ ਆ, ਇਸ ਵੀਡੀਓ ਨੇ ਉਸ ਇਲਾਕੇ ਵਿੱਚ ਡਰ ਦਾ ਮਾਹੌਲ ਬਣਾਇਆ ਹੋਇਆ ਹੈ। ਆ ਧਿਆਨ ਨਾਲ ਫੇਰ ਤੁਸੀਂ ਵੀਡੀਓ ਦੇਖੋ, ਆਪਾਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਨੇ ਆ ਵੀ ਕਿਵੇਂ ਇਹ ਸਕੂਟਰੀ ਬਿਨਾਂ ਡਰਾਈਵਰ ਤੋਂ ਚੱਲਦੀ ਪਈ ਆ। ਇਸ ਦੇ ਅੱਗੇ ਇੱਕ ਗੱਡੀ ਲੰਘੀ ਆ ਤੇ ਪਿੱਛੇ ਇਹ ਸਕੂਟਰੀ ਆ। ਹੁਣ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਇਹ ਭੂਤ ਪ੍ਰੇਤ, ਇਹ ਆਤਮਾ ਹੁੰਦੀਆਂ ਨੇ। ਵੱਧ ਤੋਂ ਵੱਧ ਕਮੈਂਟ ਜਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ ਤਾਂ ਜੋ ਹੋਰ ਲੋਕ ਵੀ ਆਪਣੇ ਵਿਚਾਰ ਕਮੈਂਟਾਂ 'ਚ ਦੇ ਸਕਣ। ਸੋ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ। ਰੱਬ ਰਾਖਾ।